ਵੀਡੀਓ ਦੇਖ ਰਹੇ ਸਾਰੇ ਸੱਜਣ ਮਿੱਤਰ ਭੈਣ ਭਰਾਵਾਂ ਦਾ ਅੱਜ ਦੀ ਇਸ ਵੀਡੀਓ ਵਿੱਚ ਸਵਾਗਤ ਆ। ਅੱਜ ਜਿਹੜੀ ਆਪਾਂ ਇਹ ਵੀਡੀਓ 'ਚ ਦੇਖਾਂਗੇ ਜਿਹੜਾ coin, ਉਹ ਹੈਗਾ pakistan ਗੌਰਮੈਂਟ ਵੱਲੋਂ ਜਾਰੀ ਕੀਤਾ ਗਿਆ ਇਹ coin. ਇਹ coin ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਬਰਥਡੇ ਸੈਲੀਬ੍ਰੇਸ਼ਨ ਦੇ ਤੌਰ 'ਤੇ pakistan ਗੌਰਮੈਂਟ ਵੱਲੋਂ 2024 ਦੇ ਵਿੱਚ ਜਾਰੀ ਕੀਤਾ ਗਿਆ ਇੱਕ coin ਆ 55 ਰੁਪਏ ਦਾ, ਜਿਹੜਾ ਕਿ ਹੁਣ ਇਸ ਟਾਈਮ ਆਪਣੀ Collection ਵਿੱਚ ਸ਼ਾਮਲ ਹੋ ਚੁੱਕਿਆ। ਬਹੁਤ ਹੀ ਸੋਹਣਾ ਪਿਆਰਾ coin ਆ ਇਹ। ਆਪਾਂ ਇਹਨੂੰ ਇਕੱਲੇ ਇਕੱਲੇ ਦੇਖਦੇ ਹਾਂ, ਜਿਵੇਂ ਮੇਰੇ ਕੋਲ ਇਹ 4-5 coin ਨੇ ਅਤੇ ਆਹ ਉਹਨਾਂ ਦੇ ਦੋਨੇ ਸਾਈਡਾਂ ਅਤੇ ਆਪਾਂ ਦੇਖਾਂਗੇ ਇਸ coin ਨੂੰ ਚੰਗੀ ਤਰ੍ਹਾਂ ਨਾਲ। ਅਤੇ ਆਹ ਹੈਗਾ ਇਹਦਾ ਇਸ ਸਾਈਡ ਵਾਲਾ ਸ੍ਰੀ ਗੁਰੂ ਨਾਨਕ ਦੇਵ ਜੀ, ਇੰਗਲਿਸ਼ 'ਚ ਲਿਖਿਆ ਹੋਇਆ ਇੱਥੇ 1469 ਤੋਂ ਲੈ ਕੇ 2024, ਅਤੇ ਉੱਪਰ ਲਿਖਿਆ ਹੋਇਆ 555ਵਾਂ ਬਰਥਡੇ ਸੈਲੀਬ੍ਰੇਸ਼ਨ। ਅਤੇ ਇਹ ਜਿਹੜੀ ਪਿਕਚਰ ਲੱਗੀ ਹੋਈ ਆ, ਇਹ ਗੁਰੂ ਨਨਕਾਣਾ ਸਾਹਿਬ ਜਿਹੜਾ ਗੁਰਦੁਆਰਾ ਇਸ ਟਾਈਮ ਜਨਮ ਸਥਾਨ ਸ੍ਰੀ ਗੁਰੂ ਨਾਨਕ ਦੇਵ ਜੀ ਦਾ, ਉਹਦੀ ਪਿਕਚਰ ਲੱਗੀ ਹੋਈ ਆ। ਇਹ ਬਹੁਤ ਹੀ ਖੂਬਸੂਰਤ coin ਆ, ਜਿਵੇਂ ਤੁਸੀਂ ਆਹ ਦੇਖ ਸਕਦੇ ਹੋ। ਅਤੇ ਇਹਦੀ ਜਿਹੜੀ ਦੂਸਰੀ ਸਾਈਡ ਆ, ਉਹ ਹੈਗੀ ਇਹ। ਇਹਦੇ ਉੱਤੇ 2024 ਅਤੇ ਇੱਧਰ 55 ਆਹ ਉਰਦੂ ਦੇ ਵਿੱਚ ਲਿਖਿਆ ਹੋਇਆ, ਜਿਹੜਾ ਕਿ ਆਪਾਂ ਨੂੰ ਬਹੁਤੀ ਸਮਝ ਨਹੀਂ ਆਉਂਦੀ, ਪਰ ਬਹੁਤ ਹੀ ਖੂਬਸੂਰਤ ਸੋਹਣਾ ਇਹ coin ਜਿਹੜਾ ਇਸ ਤਰ੍ਹਾਂ ਦਾ। ਆਹ ਦੇਖੋ, ਬਹੁਤ ਖੂਬਸੂਰਤ coin. ਅਤੇ ਸਾਲ 2019 ਦੇ ਵਿੱਚ pakistan, ਨੇਪਾਲ ਅਤੇ ਇੰਡੀਆ ਗੌਰਮੈਂਟ ਨੇ, ਤਿੰਨਾਂ ਦੇਸ਼ਾਂ ਨੇ coin ਜਾਰੀ ਕੀਤੇ ਸੀਗੇ ਵੱਖ ਵੱਖ ਤਰ੍ਹਾਂ ਦੇ। ਅਤੇ ਜਿਹੜਾ ਨੇਪਾਲ ਸੀਗਾ, ਉਹਨੇ 550ਵੇਂ ਬਰਥਡੇ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਤਿੰਨ coin ਜਾਰੀ ਕੀਤੇ ਸੀਗੇ। pakistan ਨੇ ਇੱਕ, ਇੰਡੀਆ ਨੇ ਵੀ ਇੱਕ। ਪਰ 2024 ਦੇ ਵਿੱਚ ਕੇਵਲ ਅਤੇ ਕੇਵਲ pakistan ਗੌਰਮੈਂਟ ਨੇ ਇਹ coin ਜਾਰੀ ਕੀਤਾ ਅਤੇ ਆਪਾਂ ਕਹਿ ਸਕਦੇ ਹਾਂ ਵੀ pakistan ਗੌਰਮੈਂਟ ਬਾਜੀ ਮਾਰ ਗਈ ਬਾਕੀ ਉਹਨਾਂ ਦੋਨਾਂ ਦੇਸ਼ਾਂ ਤੋਂ ਅਤੇ ਖਾਸ ਤੌਰ 'ਤੇ ਇੰਡੀਆ ਤੋਂ।
ਕਿਉਂਕਿ ਸਿੱਖ ਧਰਮ ਦੇ ਬਹੁਤੇ ਲੋਕ ਜਿਹੜੇ ਆਪਾਂ ਕਹਿ ਸਕਦੇ ਹਾਂ ਵੀ ਉਹ ਇੰਡੀਆ ਵਿੱਚ ਰਹਿ ਰਹੇ ਨੇ, ਤੇ ਪਰ coin ਜਾਰੀ ਕਰਨ ਵਾਲਾ ਦੇਸ਼ ਇਸ ਵਾਰ pakistan ਬਾਜੀ ਮਾਰ ਗਿਆ। ਤੇ ਇਹ ਦੇਖੋ, ਬਹੁਤ ਹੀ ਸੋਹਣਾ coin ਆ, ਬਹੁਤ ਹੀ ਖੂਬਸੂਰਤ। ਤੇ ਜਿਹੜੇ ਉਹ ਜਿੰਨਾ ਕੋਇਨਾਂ ਦੀ ਆਪਾਂ ਗੱਲ ਕੀਤੀ ਆ, ਨੇਪਾਲ, pakistan ਤੇ ਇੰਡੀਆ ਦੀ 2019 ਵਿੱਚ ਜਾਰੀ ਹੋਏ, ਉਹ ਆਪਾਂ ਪਹਿਲਾਂ ਉਹਨਾਂ ਬਾਰੇ ਵੀਡੀਓ ਬਣਾ ਚੁੱਕੇ ਹਾਂ, ਤੇ ਜੇ ਕਿਸੇ ਨੇ ਨਹੀਂ ਦੇਖੇ ਤਾਂ ਉਹ ਵੀਡੀਓ ਵੀ ਦੇਖ ਸਕਦੇ ਹੋ। ਤੇ ਇਹ ਜਿਹੜੀ ਵੀਡੀਓ, ਇਹਦੇ ਵਿੱਚ ਕੇਵਲ ਤੇ ਕੇਵਲ 2024 ਦੇ ਵਿੱਚ pakistan ਗੌਰਮੈਂਟ ਵੱਲੋਂ ਜਾਰੀ ਕੀਤਾ ਗਿਆ 55 ਰੁਪਈਆਂ ਦਾ coin, ਜਿਹੜਾ ਕਿ ਆਪਣੀ Collection ਵਿੱਚ ਸ਼ਾਮਲ ਆ, ਉਹ ਆਪਾਂ ਦੇਖ ਰਹੇ ਹਾਂ। ਤੇ ਜਿਹੜਾ 2019 ਦੇ ਵਿੱਚ pakistan ਗੌਰਮੈਂਟ ਨੇ coin ਜਾਰੀ ਕੀਤਾ ਸੀ 550 ਰੁਪਏ ਦਾ, ਉਹ ਲਗਭਗ ਇਸੇ ਤਰ੍ਹਾਂ ਦਾ ਹੀ ਸੀਗਾ, ਥੋੜ੍ਹਾ ਬਹੁਤਾ ਫਰਕ ਹੋਊ 19-21 ਦਾ, ਨਹੀਂ ਇਸੇ ਤਰ੍ਹਾਂ ਦਾ ਸੀ। ਬਹੁਤ ਹੀ ਪਿਆਰਾ coin ਆ ਇਹ। ਤੇ ਇੱਥੇ ਜਿਵੇਂ 55 ਲਿਖਿਆ ਹੋਇਆ, ਇਹ 55 ਰੂਪੀਜ਼, ਤੇ ਉੱਥੇ ਇਹਦੇ ਨਾਲ ਇੱਕ ਜ਼ੀਰੋ ਸੀਗੀ, ਯਾਨੀ ਕਿ 550 ਰੁਪਏ ਦਾ ਸੀਗਾ। ਤੇ ਇੱਥੇ ਸੰਨ ਦਾ ਫਰਕ ਹੋਊ, ਤੇ ਇੱਧਰਲੀ ਸਾਈਡ ਉਹ ਬਿਲਕੁਲ ਸੇਮ ਸੀ। ਬਹੁਤ ਹੀ ਪਿਆਰਾ coin ਆ ਇਹ, ਤੇ ਜਿਹਦੇ ਲਈ pakistan ਗੌਰਮੈਂਟ ਦਾ ਜਿੰਨਾ ਵੀ ਧੰਨਵਾਦ ਕੀਤਾ ਜਾਵੇ ਉਨਾ ਥੋੜ੍ਹਾ, ਕਿਉਂਕਿ ਸਿੱਖ ਕਮਿਊਨਿਟੀ ਜੋ ਕਿ ਇੰਡੀਆ ਵਿੱਚ ਰਹਿ ਰਹੀ ਆ, ਉਹਨਾਂ ਨੂੰ ਇਹ ਇੱਕ ਬਹੁਤ ਸੋਹਣਾ pakistan ਗੌਰਮੈਂਟ ਨੇ ਤੋਹਫਾ ਦਿੱਤਾ। ਤੇ ਬਾਕੀ ਇੰਡੀਆ ਗੌਰਮੈਂਟ ਨੇ 2024 ਦੇ ਵਿੱਚ ਕੋਈ coin ਜਾਂ ਕੋਈ ਸਟੈਂਪ ਕੁਛ ਨਹੀਂ ਜਾਰੀ ਕੀਤਾ ਗੁਰੂ ਨਾਨਕ ਦੇਵ ਦੇ ਜਨਮ ਦਿਨ 'ਤੇ, ਜਦੋਂ ਕਿ pakistan ਨੇ ਇਸ ਵਾਰ ਇਹ coin ਜਾਰੀ ਕਰਕੇ ਪਹਿਲ ਕੀਤੀ ਆ, ਤੇ ਜਿਹਦੇ ਲਈ pakistan ਗੌਰਮੈਂਟ ਦਾ ਤਹਿ ਦਿਲੋਂ ਧੰਨਵਾਦ, ਸ਼ੁਕਰੀਆ। ਤੇ ਆਸ ਕਰਦੇ ਹਾਂ ਅੱਗੇ ਤੋਂ ਵੀ pakistan ਗੌਰਮੈਂਟ ਇਸੇ ਤਰ੍ਹਾਂ coin ਜਾਰੀ ਕਰਦੀ ਰਹੂਗੀ ਸਿੱਖ ਕਮਿਊਨਿਟੀ ਦੇ ਨਾਲ ਸੰਬੰਧਿਤ। ਤੇ ਬਾਕੀ ਮਿਲਦੇ ਹਾਂ ਫਿਰ ਕਿਸੇ ਨਵੀਂ ਵੀਡੀਓ ਨਾਲ, ਦੇਖਦੇ ਰਹੋ। ਧੰਨਵਾਦ।